ਕੋਈ ਨਹੀਂ, ਚੁੱਪ ਕਰੋ, ਬੋਲੀ ਜਾਣ। ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ। ਮੁੱਦਾ ਪੰਜਾਬ ਦਾ ਜੀ, ਸਭ ਤੋਂ ਵੱਡਾ ਮੁੱਦਾ ਇਹ ਹੈ ਜੀ। ਚੱਕ ਲਿਓ ਏਡੇ ਏਡੇ, ਚੱਕ ਬਈ ਸਰਪੰਚ। ਬਾਅਦ 'ਚ ਪਤਾ ਲੱਗਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ। ਗੱਡੀ 'ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ, ਜਾ ਜਾ ਚੱਕ ਓਏ, ਫੋਟੋ ਹੋ ਗਈ, ਹਾਂ ਚਲ ਬਿਠ- ਬਿਠਾ ਲਓ ਪਿਛਲੀ ਗੱਡੀ 'ਚ ਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ। ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ। ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਦੋ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ, ਚੱਕ ਬਈ ਸਰਪੰਚ। ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ। ਗੱਡੀ 'ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ, ਜਾ ਜਾ ਚੱਕ ਓਏ, ਫੋਟੋ ਹੋ ਗਈ, ਹਾਂ ਚਲ ਬਿਠ- ਬਿਠਾ ਲਓ ਪਿਛਲੀ ਗੱਡੀ 'ਚ ਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ, ਕੋਈ ਵਿਜ਼ਨ ਹੈ ਤੁਹਾਡਾ? ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ। ਮੁੱਦਾ ਪੰਜਾਬ ਦਾ ਜੀ, ਸਭ ਤੋਂ ਵੱਡਾ ਮੁੱਦਾ ਇਹ ਹੈ ਜੀ। ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਦੰਗਰੀ ਹਾਂ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ, ਰੱਖੜ ਪੁੰਨਿਆ ਦੇ ਮੇਲੇ ਤੇ ਸੀਆਈਏ ਤਰਨ ਤਾਰਨ ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ। ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ ਯੂਟਿਊਬ ਤੇ ਆਪਦਾ ਨਾਂ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ, ਉੱਤੇ ਆ ਜਾਂਦਾ ਫਿਲਟਰ, ਉੱਤੇ ਆ ਜਾਂਦਾ ਟੁਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪ ਹੀ ਆਣਗੇ, ਆਪ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ। ਹਾਂ।
ਆਪਣਾ ਬਾਜਵਾ ਜੀ, ਜਦੋਂ ਲੀਡਰ ਆਫ ਹਾਊਸ ਬੋਲ ਰਹੇ ਆ, ਕਾਈਂਡਲੀ ਡਿਸਟਰਬ ਨਾ ਕਰੋ। Let him let him complete.
ਦੇਖੋ, ਇਹਨਾਂ ਨੇ ਇਹਨਾਂ ਨੇ ਇਹ ਕਹਿੰਦੇ ਇਹ ਕਹਿੰਦੇ ਆ ਨਾ, ਇੱਕ ਮ- ਕੋਈ ਨਹੀਂ, ਚੁੱਪ ਕਰੋ, ਬੋਲੀ ਜਾਣ। ਇਹ ਕਹਿੰਦੇ ਕਹਿੰਦੇ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ, ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ? ਇਹ ਦੂਜਾ ਜਿਹੜਾ ਬਣਾ ਲਿਆ, ਇਹ ਠੱਗੀ ਵਾਲਾ ਫੰਡ ਹੈ। ਜਨਾਬ ਜੀ, ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਉਹਨਾਂ ਕਿ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ। ਬਸ ਇਹੀ ਤੁਹਾਡਾ ਦੁੱਖ ਹੈ। ਇਸੇ ਚ ਦੁੱਖ ਬਹੁਤ ਛੁਪਿਆ ਹੋਇਆ ਇਸ ਗੱਲ 'ਚ ਕਿ ਉਹਨਾਂ ਦੇ ਨਾਲ ਕੰਮ ਕੀਤਾ, ਬਣਿਆ ਨਹੀਂ ਪਰ ਆਪ। ਆਹੀ ਦੁੱਖ ਹੈ, ਉਹਨਾਂ ਦੇ ਨਾਲ ਬਸ ਕੰਮ ਕੀਤਾ, ਥੋੜਾ ਜਿਹਾ ਫਰਕ ਰਹਿ ਜਾਂਦਾ ਸੀਗਾ ਬਸ। ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹਿ ਗਏ, ਪਾਲੀ ਫਸਲ ਅਸੀਂ ਵੱਢ ਕੇ ਕੋਈ ਹੋਰ ਲੈ ਗਿਆ। ਇਹ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੀ ਮਜ਼ਾਰਿਆਂ ਵਾਲੀ ਹੋਈ ਹੈ, ਪਾਲੀ ਹੋ ਗਏ, ਵੱਢ ਕੇ ਕੋਈ ਹੋਰ ਲੈਂਦੀ ਸੀ। ਨਹੀਂ, ਆਪਦੀ ਇੰਟਰਵਿਊ ਨੇ, ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ।